ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦੀ ਕਿਰਪਾ ਸਦਕਾ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਨ ਵਿੱਚ ਉਹਨਾਂ ਦੀ ਸ਼ਹੀਦੀ ਬਾਬਤ ਇੱਕ ਪੰਛੀ ਝਾਤ ਜਿਹੀ ਦਾਸ ਦੀ ਲਿਖੀ ਹੋਈ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਪ੍ਰਵਾਨ ਕਰਨਾ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ ਕਹਿ ਕੇ ਗੁਰੂ ਜੀ ਤੱਤੀ ਲੋਅ ਤੇ ਬਹਿ ਗਏ। ਡਾਢੇ ਦੁੱਖ ਸੀ ਜਿਹੜੇ ਪਹਾੜ ਜਿੱਡੇ, ਜਿਗਰਾ ਅਰਸ਼ਾਂ ਜਿਹਾ ਕਰਕੇ ਸਹਿ ਗਏ। ਤੱਤੀ ਲੋਅ ਤੇ ਬਹਿ ਕੇ ਸਤਿਗੁਰ, ਤੱਤੀ ਲੋਅ ਤੇ ਬਹਿ ਕੇ ਸਤਿਗੁਰ ਅੱਜ ਤਾਈਂ ਠੰਡ ਵਰਤਾ ਰਹੇ ਨੇ। ਛਾਲਿਆਂ ਨਾਲ ਭਾਵੇਂ ਜੁੱਸਾ ਭਰਿਆ, ਨੈਣਾਂ ਚੋਂ ਅੰਮ੍ਰਿਤ ਦ੍ਰਿਸ਼ਟੀ ਵਰਸਾ ਰਹੇ ਨੇ। ਤੱਤੀ ਰੇਤਾ ਪਵਾ ਕੇ ਸੀਸ ਤੇ ਵੀ ਇੱਕ ਉਲਾਮਾ ਨਾ ਮੁਖ ਚੋਂ ਨਿਕਲਿਆ ਏ। ਕੋਮਲ ਜੁੱਸਾ ਮੇਰੀ ਸੱਚੀ ਸਰਕਾਰ ਦਾ ਕਿਵੇਂ ਮੋਮ ਦੇ ਵਾਂਗੂ ਪਿਘਲਿਆ ਏ। ਅੰਤ ਵੇਲੇ ਸਤਿਗੁਰਾਂ ਫਰਮਾਇਆ ਏ, ਮੇਰਾ ਸਰੀਰ ਰਾਵੀ ਵਿੱਚ ਦੇਣਾ ਤਾਰ ਸਿੱਖੋ। ਸਮਝਣਾ ਨਾ ਮੈਂ ਤੁਹਾਥੋਂ ਦੂਰ ਗਿਆ, ਮੇਰੇ ਰਾਵੀ ਵਿੱਚੋਂ ਕਰਨਾ ਦੀਦਾਰ ਸਿੱਖੋ। ਰੀਤੀ ਰੱਖਣੀ ਉਹੀ ਤੁਸਾਂ ਪਹਿਲਾਂ ਵਾਲੀ, ਰੀਤੀ ਰੱਖਣੀ ਉਹੀ ਤੁਸਾਂ ਪਹਿਲਾਂ ਵਾਲੀ, ਬਸ ਇੱਕ ਨਵੀਂ ਰੀਤ ਚਲਾ ਲੈਣੀ। ਟਾਕਰਾ ਕਰਨ ਲਈ ਇਹਨਾਂ ਜ਼ੁਲਮਾਂ ਦਾ ਤੁਸੀਂ ਗਾਤਰੇ ਤੇਗ ਸਜਾ ਲੈਣੀ। ਜੋ ਬੂਟਾ ਲਾਇਆ ਸੀ ਗੁਰੂ ਨਾਨਕ ਨੇ, ਉਹਦੀਆਂ ਜੜ੍ਹਾਂ 'ਚ ਰਤ ਮੈਂ ਪਾ ਚੱਲਿਆ। ਅੱਗੇ ਤੋਂ ਕਰਨ ਨੂੰ ਤੁਹਾਡੀ ਰਹਿਨੁਮਾਈ, ਸ਼੍ਰੀ ਹਰਗੋਬਿੰਦ ਨੂੰ ਤਖਤ ਬਿਠਾ ਚੱਲਿਆ। ਇੱਕ ਸ਼ੁਰੂ ਹੋਇਆ ਦੌਰ ਸ਼ਹਾਦਤਾਂ ਦਾ, ਜੋ ਹਾਲੇ ਤੀਕ ਵੀ ਮੁੱਕਿਆ ਨਹੀਂ। ਸਿੰਘਾਂ ਨੂੰ ਮਾਰਿਆ ਸਦਾ ਗੱਦਾਰਾਂ ਨੇ, ਨਹੀਂ ਗੁਰੂ ਦਾ ਸਿੱਖ ਕਿਸੇ ਅੱਗੇ ਝੁਕਿਆ ਨਹੀਂ। ਇਸ ਦਿਨ ਗੁਰੂ ਘਰਾਂ ਦੇ ਵਿੱਚ ਜਾ ਕੇ, ਇਸ ਦਿਨ ਗੁਰੂ ਘਰਾਂ ਦੇ ਵਿੱਚ ਜਾ ਕੇ ਬਸ ਛਬੀਲਾਂ ਪੀ ਕੇ ਨਾ ਆ ਜਾਈਏ। ਨਹੀਂ ਦੇ ਸਕਦੇ ਕੁਰਬਾਨੀ ਇੰਨੀ ਵੱਡੀ, ਨਹੀਂ ਦੇ ਸਕਦੇ ਕੁਰਬਾਨੀ ਇੰਨੀ ਵੱਡੀ, ਚਲੋ ਕੁਝ ਤੇ ਫਰਜ਼ ਨਿਭਾ ਜਾਈਏ, ਚਲੋ ਕੁਝ ਤੇ ਫਰਜ਼ ਨਿਭਾ ਜਾਈਏ। ਗੁਰੂ ਪਿਆਰੀ ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਕਿ ਇਹ ਕਵਿਤਾ ਆਪ ਜੀ ਨੂੰ ਪਸੰਦ ਆਈ ਹੋਵੇਗੀ। ਗੁਰੂ ਜੀ ਦੀ ਸ਼ਾਨ ਵਿੱਚ ਇਹ ਕਵਿਤਾ ਪੜ੍ਹਦਿਆਂ ਇਸ ਕਲਯੁਗੀ ਜੀਵ ਤੋਂ ਬਹੁਤ ਗਲਤੀਆਂ ਹੋ ਗਈਆਂ ਹਨ। ਗੁਰੂ ਅਤੇ ਸੰਗਤ ਬਖਸ਼ਣਹਾਰੇ ਹਨ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।